ਬਾਹਰ ਤੇ ਰੱਖਾਂਗਾ। ਪਹਿਲੀ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਬਰਨਾਲਾ ਜ਼ਿਲ੍ਹਾ ਜਿਹੜਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਕਾਂਗਰਸ ਦੀ ਗਵਰਨਮੈਂਟ ਨੇ 2006 ਚ ਬਣਾਇਆ ਸੀ। ਇੱਕ ਲੋਕਲ ਕੈਂਡੀਡੇਟ ਨੇ ਕਿਸੇ ਹੋਰ ਪਾਰਟੀ ਦੇ, ਫਾਰਮਰ ਸਾਡੇ ਕੁਲੀਗ ਨੇ, ਸਾਡੇ ਬੜੇ ਚੰਗੇ ਸੰਬੰਧ ਵੀ ਨੇ ਉਹਨਾਂ ਨਾਲ। ਕੱਲ੍ਹ ਹੀ ਮੈਂ ਇੱਕ ਟੀਵੀ ਚੈਨਲ ਤੇ ਸੁਣ ਰਿਹਾ ਸੀ, ਉਹ ਆਪਣੇ ਆਪ ਨੂੰ ਦੱਸ ਰਹੇ ਸੀ ਕਿ ਮੇਰੇ ਕਾਰਨ ਜ਼ਿਲ੍ਹਾ ਆਇਆ। ਤਾਂ ਮੈਂ ਦੱਸਣਾ ਚਾਹੁੰਦਾ, ਕਿਸੇ ਇੰਡੀਵਿਜੂਅਲ ਕਾਰਨ ਜ਼ਿਲ੍ਹਾ ਨਹੀਂ ਆਉਂਦਾ। ਜ਼ਿਲ੍ਹਾ ਜਦੋਂ ਬਣਦਾ, ਉਹਦੇ ਬਹੁਤ ਸਾਰੇ ਕਾਰਨ ਹੁੰਦੇ। ਬਕਾਇਦਾ ਤੌਰ ਕਮੇਟੀਜ਼ ਬਣਦੀਆਂ ਨੇ। ਹਾਈ ਰੈਂਕਿੰਗ ਕਮੇਟੀ ਬਣੀ ਸੀ, ਜਿਹਦੇ ਵਿੱਚ ਬੀਬੀ ਭੱਠਲ ਜੀ, ਜਿਹੜੇ ਸਾਡੇ ਡਿਪਟੀ ਚੀਫ ਮਿਨਿਸਟਰ ਸਨ ਉਸ ਟਾਈਮ, ਉਹਨਾਂ ਨੂੰ ਕਿਹਾ ਗਿਆ ਸੀ ਕਿ ਇੱਥੋਂ ਦੀਆਂ ਸਾਰੀਆਂ ਇਕਨੋਮਿਕ ਸਿਚੁਏਸ਼ਨ, ਇੱਥੋਂ ਦੀ ਪੋਲੀਟੀਕਲ ਸਿਚੁਏਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਬਰਨਾਲਾ ਕਿਸੇ ਟਾਈਮ ਤੇ ਜਦੋਂ ਸੰਗਰੂਰ ਵੀ ਜ਼ਿਲ੍ਹਾ ਨਹੀਂ ਸੀ, ਉਦੋਂ ਬਰਨਾਲਾ ਹੁੰਦਾ ਸੀ, ਐਂਡ ਵੈਰੀ ਵੈਰੀ ਐਮੀਨੈਂਟ ਜਗ੍ਹਾ ਹੈ ਇਹ। ਮੈਂ ਸਮਝਦਾ ਕਿ ਹਾਰਟ ਆਫ ਦੀ ਮਾਲਵਾ ਹੈ ਮਾਲਵਾ ਜਿਹੜਾ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਡੇ ਚੀਫ ਮਿਨਿਸਟਰ ਤੇ ਭਾਵੇਂ ਕਪਤਾਨ ਸਾਹਿਬ ਵੀ ਸਨ, but he was heading the Congress. ਤੋ ਇਹ 2006 ਚ ਕਾਂਗਰਸ ਦਾ ਬਣਾਇਆ ਜ਼ਿਲ੍ਹਾ, ਕਿਸੇ ਹੋਰ ਪਾਰਟੀ ਦਾ ਨਹੀਂ। ਜੇ ਕੋਈ ਲੀਡਰ ਕਿਸੇ ਪਾਰਟੀ ਚਲਾ ਜਾਏ ਤੇ ਉਹਦੇ ਨਾਲ ਵਿਰਾਸਤ ਨਹੀਂ ਚਲੀ ਜਾਂਦੀ, ਤੇ ਵਿਰਾਸਤ ਨਾ ਸਾਡੀ ਖੋਹਣ ਦੀ ਕੋਸ਼ਿਸ਼ ਕਰਨ। ਜਿੰਨੇ ਮੈਂ ਕੱਲ੍ਹ ਸੁਣ ਰਿਹਾ ਸੀ ਫਲਾਈਓਵਰ, ਸੜਕਾਂ ਦਾ ਜ਼ਿਕਰ ਕਰ ਰਹੇ ਸੀ, ਉਹ ਸਾਰੀ ਕਾਂਗਰਸ ਦੀ ਦੇਣ ਹੈ। ਜਿਸ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ, ਕਿਰਪਾ ਕਰਕੇ ਉਹਦੀ ਦੇਣ ਦੱਸਣ ਕੀ ਹੈ। ਆਪਾਂ ਪੁਰਾਣੀ ਖੇਡ ਨਾ ਕਰੀਏ। ਸੋ ਇਹਦੇ ਨਾਲ ਨਾਲ ਮੈਂ ਅਗਲੀ ਗੱਲ ਵੀ ਤੁਹਾਡੇ ਸਾਹਮਣੇ ਜਿਹੜੀ ਇੱਕ ਲੈ ਕੇ ਆਉਣਾ ਚਾਹੁੰਦਾ ਕਿ ਇੱਕ ਅੱਧਾ ਦਿਨ ਪਹਿਲੇ ਹੀ ਮੇਰਾ ਖਿਆਲ ਕੇਜਰੀਵਾਲ ਸਾਹਿਬ ਕੱਲ੍ਹ ਜਾਂ ਪਰਸੋਂ 'ਚ ਇੱਥੇ ਆਏ ਸੀ। ਕੱਲ੍ਹ ਹੀ ਆਏ ਨੇ, ਕੱਲ੍ਹ ਹੀ ਆਏ। ਮਾਨ ਸਾਹਿਬ ਵੀ ਇੱਥੇ ਸਨ। ਹੁਣ ਡਾਇਕੋਟਮੀ ਵੇਖੋ ਸਾਰੀ ਗੱਲ ਦੀ ਕਿ ਦੋ ਹੁਣ ਇੱਥੇ ਕੈਂਡੀਡੇਟ ਨੇ ਜੀ, ਇੱਕ ਦਿੱਲੀ ਦਾ ਕੇਜਰੀਵਾਲ ਸਾਹਿਬ ਦਾ ਤੇ ਇੱਕ ਮਾਨ ਸਾਹਿਬ ਦਾ ਪੰਜਾਬ ਦਾ। ਹੁਣ ਵਿਚਾਰਨਾ ਤੇ ਬਰਨਾਲੇ ਦੇ ਵੋਟਰਸ ਨੂੰ ਇਹ ਪਏਗਾ ਕਿ ਕੀ ਦਿੱਲੀ ਦੇ ਕੈਂਡੀਡੇਟ ਨੂੰ ਵੋਟ ਪਾਣੀ ਆਪ ਵਾਲਿਆਂ ਨੇ ਕਿ ਪੰਜਾਬ ਦੇ ਕੈਂਡੀਡੇਟ ਆਪ ਵਾਲੇ ਨੂੰ ਪਾਣੀ। ਤੁਹਾਡੇ ਸਾਹਮਣੇ ਹੀ ਅਸੀਂ ਪਹਿਲੇ ਵੀ ਕਹਿੰਦੇ ਸੀ ਕਿ ਬੈਕ ਰੂਮ ਡਰਾਈਵਿੰਗ ਸਾਰੀ ਦੀ ਸਾਰੀ ਜਿਹੜੀ ਹੈ, ਇਹ ਦਿੱਲੀ ਤੋਂ ਹੋ ਰਹੀ ਹੈ। ਭਗਵੰਤ ਮਾਨ ਇੱਕ ਮਖੌਟਾ ਹੈ। ਜਿਸ ਆਦਮੀ ਦੀ ਕੋਈ ਬੈਕਗਰਾਉਂਡ ਨਾ ਹੋਏ, ਉਹ ਬੰਦਾ ਕਦੀ ਵੀ ਸੂਬੇ ਵਾਸਤੇ ਤਗੜੇ ਹੋ ਕੇ ਸਟੈਂਡ ਲੈ ਨਹੀਂ ਸਕਦਾ। ਇਹ ਗੱਲ ਮੇਰੀ ਤਕਰੀਬਨ ਸਾਲ ਡੇਢ ਸਾਲ ਦਾ ਮੇਰਾ ਪਹਿਲੇ ਤੋਂ ਇਹ ਯਕੀਨ ਵੀ ਹੈ, ਮੇਰੀ ਇਨਫੋਰਮੇਸ਼ਨ ਵੀ ਹੈ ਤੇ ਇਹ ਗੱਲ ਸਾਬਤ ਵੀ ਤੁਹਾਡੇ ਸਾਹਮਣੇ ਹੋਏਗੀ। ਮੈਂ ਗੱਲ ਕਹੀ ਸੀ ਕਿ ਜਿੱਦਣ ਵੀ ਕਦੀ ਮਹਾਰਾਸ਼ਟਰ ਵਾਲਾ ਜਹਾਜ਼ ਆ ਕੇ ਮੋਹਾਲੀ ਦੇ ਏਅਰਪੋਰਟ ਤੇ ਲੱਗਾ, ਸਾਰਿਆਂ ਨਾਲੋਂ ਪਹਿਲੀ ਸਵਾਰੀ ਜਿਹੜਾ ਏਕਨਾਥ ਸ਼ਿੰਦੇ ਬਣੇਗਾ, ਉਹ ਭਗਵੰਤ ਮਾਨ ਹੋਏਗਾ। ਅੱਜ ਵੀ ਭਗਵੰਤ ਮਾਨ ਦੀ ਸਿੱਧੇ ਤੌਰ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਨਾਲ ਰਵਨੀਤ ਸਿੰਘ ਬਿੱਟੂ ਦੇ ਜ਼ਰੀਏ ਗੱਲਬਾਤ ਹੈ।
ਇਹੀ ਇਹ ਕਾਰਨ ਬਣਿਆ ਕਿ ਅੱਜ ਝੋਨਾ ਰੁਲਿਆ ਤੁਹਾਡਾ। ਐਡਾ ਕਾਕਾ ਨਹੀਂ, ਨਾ ਇਹ ਦੁੱਧ ਪੀਂਦਾ ਕਿ ਇਹਨੂੰ ਪਤਾ ਨਾ ਹੋਏ ਕਿ ਗੋਦਾਮ ਕਿਸ ਤਰ੍ਹਾਂ ਖਾਲੀ ਕਰਾਈਦੇ ਨੇ, ਇਹਨੂੰ ਇਹ ਨਾ ਪਤਾ ਹੋਏ ਕਿ ਝੋਨੇ ਦੀ ਤਿਆਰੀ ਕਿਸ ਤਰ੍ਹਾਂ ਕਰੀਦੀ ਹੈ। ਸਾਰਾ ਕੁਝ ਪਤਾ ਸੀ। ਬਕਾਇਦਾ ਤੌਰ ਉੱਤੋਂ ਇੰਸਟਰਕਸ਼ਨ ਸਨ ਕਿ ਤੂੰ ਚੁੱਪ ਹੋ ਕੇ ਸੌਂ ਜਾਣਾ, ਤੂੰ ਬੋਲਣਾ ਕੁਝ ਨਹੀਂ। ਅਸੀਂ ਮੌਕੇ ਤੇ ਆ ਕੇ ਲੋਕਾਂ ਨੂੰ ਇਹ ਸਾਬਤ ਕਰਨਾ ਕਿ ਇਹ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ, ਜਿਹੜੀ ਗੱਲ ਅਸਲ 'ਚ ਹੋਈ ਹੈ। ਪਿਛਲੇ 55-60 ਸਾਲ ਤੋਂ ਲਗਾਤਾਰ ਝੋਨਾ ਤੇ ਕਣਕ, ਜਦੋਂ ਦੀ ਹਰੀ ਕ੍ਰਾਂਤੀ ਆਈ ਹੈ, ਤੁਹਾਨੂੰ ਪਤਾ ਹਰ ਸਾਲ ਝੋਨਾ ਤੇ ਕਣਕ ਖਰੀਦੀ ਜਾਂਦੀ। 30,000 ਕਰੋੜ ਦੀ ਸਾਲਾਨਾ ਕਣਕ ਸੈਂਟਰ ਦੀ ਸਰਕਾਰ ਖਰੀਦਦੀ ਹੈ। 45,000 ਕਰੋੜ ਦਾ ਅਪਰੋਕਸੀਮੇਟਲੀ ਝੋਨਾ ਹੁੰਦਾ ਸਾਡਾ। ਮੇਨ ਫਸਲ ਸਾਡੀ ਜਿਹੜੀ ਹੈ ਪੰਜਾਬ ਦੀ ਅਗਰੇਰੀਅਨ ਇਕਨੋਮੀ ਜਿਹੜੀ ਹੈ, ਐਗਰੀਕਲਚਰ ਬੇਸਡ, ਉਹ ਇਸ 75,000 ਕਰੋੜ ਤੇ ਬੇਸ ਕਰਦੀ। ਸੋ ਇਸ ਗੱਲ ਕਾਰਨ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਮੈਂ ਇੱਥੇ ਸਾਫ਼ ਤੌਰ ਤੋਂ ਦੱਸਣਾ ਚਾਹੁੰਦਾ, ਇਹ ਬੀਜੇਪੀ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਅਧੀਨ, ਕਿਉਂਕਿ ਬਹੁਤ ਦੇਰ ਤੋਂ ਲਗਾਤਾਰ ਭਾਜਪਾ ਦਾ ਨਿਸ਼ਾਨਾ ਸੀ ਕਿ ਪੰਜਾਬ ਨੂੰ ਅਸੀਂ ਆਰਥਿਕ ਤੌਰ ਤੇ ਕਮਜ਼ੋਰ ਕਰਨਾ, ਇਹਨਾਂ ਨੂੰ ਲੰਮਿਆਂ ਪਾਣਾ। ਜੋ ਜੋ ਇਹਨਾਂ ਨੇ, ਕਿਉਂਕਿ ਮੈਨੂੰ ਪਤਾ ਹੈ ਕਿ ਤੁਹਾਡਾ ਦਾਸ ਇਸ ਤੋਂ ਪਹਿਲੇ ਰਾਜ ਸਭਾ ਦਾ ਮੈਂਬਰ ਸੀ, ਬਹੁਤ ਸਾਰੇ ਬੀਜੇਪੀ ਦੇ ਲੀਡਰ ਤੇ ਜਿਹੜੇ ਇਹਨਾਂ ਦੇ ਮਿਨਿਸਟਰ ਸੀ, ਉੱਥੇ ਹੀ ਸੈਂਟਰਲ ਹਾਲ ਦੇ ਵਿੱਚ ਸਾਡੇ ਸਾਰਿਆਂ ਨਾਲ ਬੈਠਦੇ ਸੀ। ਡਾਕਟਰ ਸਾਹਿਬ ਵੀ ਇਸ ਤੇ ਗਵਾਹ ਨੇ, ਮੇਰੇ ਨਾਲ ਸਨ ਇਹ ਵੀ। ਐਂਡ ਉਹਨਾਂ ਦਾ ਮੰਨਣਾ ਸੀ ਕਿ ਜਿਹੜਾ ਨਰਿੰਦਰ ਮੋਦੀ ਇੱਕ ਵਾਰ ਫੈਸਲਾ ਕਰ ਲਿਆ, ਕਦੀ ਵਾਪਸ ਨਹੀਂ ਲੈਂਦਾ। ਅਸੀਂ ਬਹੁਤ ਦਫਾ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀ ਕਿ ਜਿਹੜੇ ਤਿੰਨ ਕਾਨੂੰਨ ਲੈ ਕੇ ਆਇਆ, ਇਹ ਬੇਸਿਕਲੀ ਕਿਸਾਨਾਂ ਦੇ ਡੈਥ ਵਾਰੰਟ ਸੀ। ਇਹ ਕਿਸਾਨਾਂ ਨੇ, ਪੰਜਾਬ ਦੇ ਕਿਸਾਨੀ ਨੇ ਇਹਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ। ਤੁਸੀਂ ਇਨਡਾਇਰੈਕਟਲੀ ਮਾਲਕਾਂ ਨੂੰ ਮੁਜ਼ਾਰੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਕਦੀ ਮਾਲਕ ਮੁਜ਼ਾਰੇ ਨਹੀਂ ਬਣ ਸਕਦੇ। ਇਹ ਕੰਟਰੈਕਟ ਬੇਸਿਸ ਦਾ ਜਿਹੜਾ ਇੱਕ ਡਰਾਮਾ ਸੀ, ਮਲਟੀਨੈਸ਼ਨਲਸ ਨੂੰ ਹੈਂਡਓਵਰ ਕਰਨਾ, ਅਡਾਨੀ ਅੰਬਾਨੀਆਂ ਨੂੰ ਕਰਨਾ, ਇਹਦੇ ਇਹ ਸੀ ਕਿ ਪੰਜਾਬ ਦੀ ਸਾਰੀ ਜ਼ਮੀਨ ਆਹਿਸਤਾ ਆਹਿਸਤਾ ਕਰਕੇ ਵੱਡੀ ਕੰਟਰੈਕਟ ਫਾਰਮਿੰਗ 'ਚ ਦੇਵਾਂਗੇ, ਫਿਰ ਉਹ ਆ ਕੇ ਆਪਣੇ ਮੁਤਾਬਕ ਫਸਲਾਂ ਬੀਜਣਗੇ, ਫਿਰ ਅਸੀਂ ਵਾਹਗੇ ਦਾ ਬਾਰਡਰ ਖੋਲਾਂਗੇ। ਵੇਖੋ, ਮੇਰੀ ਅਗਲੀ ਗੱਲ ਬੀਜੇਪੀ ਦੇ ਅਗੇਂਸਟ ਕੀ ਹੈ ਕਿ ਜਾਣ ਬੁੱਝ ਕੇ ਨਰਿੰਦਰ ਮੋਦੀ ਉਹਨਾਂ ਨੇ ਤੇ ਭਾਜਪਾ ਨੇ 10 ਸਾਲ ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਅਸੀਂ ਹਰਗਿਜ਼ ਨਹੀਂ ਇੱਥੇ ਕਹਿੰਦੇ, ਨਾ ਹੀ ਚਾਹੁੰਦੇ ਹਾਂ ਕਿ ਪਾਕਿਸਤਾਨ ਨਾਲ ਕੋਈ ਸਾਡਾ ਟ੍ਰੇਡ ਖੁੱਲੇ, ਪਰ ਸਾਡਾ ਟ੍ਰੇਡ ਉਹਦੇ ਥਰੂ ਸੈਂਟਰਲ ਏਸ਼ੀਆ ਨਾਲ ਹੋਣਾ, ਉਸ ਤੋਂ ਬਾਅਦ ਯੂਰਪ ਨਾਲ ਹੋਣਾ, ਕਿਉਂਕਿ ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ, ਫਿਰ ਫਾਰਮਰ ਸੋਵੀਅਤ ਯੂਨੀਅਨ, ਈਰਾਨ, ਇਰਾਕ, ਫਿਰ ਟਰਕੀ, ਤੇ ਟਰਕੀ ਤੋਂ ਯੂਰਪ ਖੁੱਲਦਾ। ਸਾਰਿਆਂ ਨਾਲੋਂ ਵੱਡਾ ਟ੍ਰੇਡਿੰਗ ਰੂਟ ਏਸ਼ੀਆ ਦਾ ਜਿਹੜਾ ਉਹ ਅੰਮ੍ਰਿਤਸਰ ਬਣਦਾ। ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾ ਰਿਹਾ। ਅੱਜ ਸਾਡੇ ਜਿਸ ਤਰ੍ਹਾਂ ਤੁਸੀਂ ਵੇਖਿਆ, ਹੁਣ 10 ਕਿੱਲੇ ਪੈਲੀ ਇਹਨਾਂ ਨੂੰ ਵਿਧਾਨ ਸਭਾ ਵਾਸਤੇ ਹਰਿਆਣੇ ਨੂੰ ਦੇ ਦਿੱਤੀ, ਇਸ ਤਰ੍ਹਾਂ ਹੀ ਉਹਨਾਂ ਦੀ ਹਾਈ ਕੋਰਟ ਵਾਸਤੇ ਵੀ ਚੰਡੀਗੜ੍ਹ ਦੇਣ ਨੂੰ ਫਿਰਦੇ ਨੇ। ਸੋ ਬੈਕਡੋਰ ਐਂਟਰੀ ਜਿਹੜੀ ਕੀਤੀ ਹੈ ਸਾਡੇ ਮਾਲਕੀਅਤ ਦੇ ਖਾਤੇ ਦੇ ਵਿੱਚ ਜਿਹੜਾ ਹਰਿਆਣੇ ਦਾ ਨਾਂ ਪਵਾਉਣਾ, ਇਹ ਸਾਰੀ ਇੱਕ ਬੀਜੇਪੀ ਦੀ ਸਕੀਮ ਹੈ ਤੇ ਇਹ ਸਕੀਮ ਦੇ ਵਿੱਚ ਭਗਵੰਤ ਨਾਲ ਰਲੇ। ਗੱਲ ਮੇਰੀ ਅੰਡਰਸਟੈਂਡ ਕਰਨ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰੋ। ਭਗਵੰਤ ਇਸ ਗੱਲ ਦੇ ਉੱਤੇ ਹੈ। ਇਸ ਦੇ ਨਾਲ ਨਾਲ ਮੈਂ ਅਗਲੀਆਂ ਗੱਲਾਂ ਤੁਹਾਡੇ ਸਾਹਮਣੇ ਕਰਨਾ ਚਾਹੁੰਦਾ। ਕੇਜਰੀਵਾਲ ਸਾਹਿਬ ਤੇ ਹੁਣ ਮੈਂ ਆਉਣਾ ਇੱਥੇ। ਕੇਜਰੀਵਾਲ ਸਾਹਿਬ ਕੱਲ੍ਹ ਆਏ ਜੀ। ਇੱਕ ਪਾਸੇ ਇਹਨਾਂ ਨੇ ਕਿਹਾ ਜੀ ਕਿ ਹੁਣ ਵੇਖੋ ਨੌਕਰੀਆਂ ਅਸੀਂ ਇੰਨੀਆਂ ਕੁ ਦੇ ਰਹੀਆਂ ਕਿ ਹੁਣ ਕੋਈ ਟੈਂਕਾਂ ਤੇ ਨਹੀਂ ਬੈਠਾ ਜੀ, ਪਾਣੀ ਦੀਆਂ ਟੈਂਕਾਂ ਤੇ ਨਹੀਂ ਕੋਈ ਬੈਠਾ। ਬਟ ਮੈਂ ਯਾਦ ਕਰਾਉਣਾ ਚਾਹੁੰਦਾ, ਇਹਨਾਂ ਦੀ ਭੈਣ ਜਿਹੜੀ ਹੈ ਸਿੱਪੀ ਸ਼ਰਮਾ, ਜਿਨ੍ਹਾਂ ਨੂੰ ਇਹਨਾਂ ਟੈਂਕੀ ਤੋਂ ਲਾਹਿਆ ਸੀ, ਜਿਹੜੀ ਟੀਚਰ ਹੈ ਸੀ, ਉਹ ਅਜੇ ਤੱਕ ਵੀ ਟੈਂਕੀਆਂ ਤੇ ਹੀ ਹੈ। ਚੰਦ ਮਹੀਨੇ ਪਹਿਲੇ ਕੇਜਰੀਵਾਲ ਸਾਹਿਬ ਅੰਮ੍ਰਿਤਸਰ ਗਏ ਸੀ ਤੇ ਉਸ ਟਾਈਮ ਇਹਨਾਂ ਦੀ ਭੈਣ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਹਵਾਲਾਤ 'ਚ ਦੇਈ ਰੱਖਿਆ, ਜਿੰਨਾ ਚਿਰ ਕੇਜਰੀਵਾਲ ਸਾਹਿਬ ਅੰਮ੍ਰਿਤਸਰ ਰਹੇ। ਹੁਣ ਕੱਲ੍ਹ ਤੁਸੀਂ ਵੇਖੋ PRTC ਵਾਲੇ, ਆਸ਼ਾ ਵਰਕਰਸ, ਬਾਕੀ ਬਹੁਤ ਸਾਰੇ ਮੁਲਾਜ਼ਮ, ਟੀਚਰਸ ਆਪਣੀ ਗੱਲ ਰੱਖਣ ਇੱਥੇ ਆਏ ਨੇ। ਇਹ ਉਹੀ ਪਾਰਟੀ ਹੈ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਆਮ ਆਦਮੀ ਦੇ ਹਾਂ, ਅਸੀਂ ਤੁਹਾਡੀ ਗੱਲ ਵੀ ਸੁਣਾਂਗੇ, ਆਂਗਣਵਾੜੀ ਦੇ ਸਾਡੇ ਵਰਕਰਸ, ਅਸੀਂ ਗੱਲ ਵੀ ਸੁਣਾਂਗੇ, ਤੁਹਾਡੇ ਕੰਮ ਵੀ ਕਰਾਂਗੇ। ਹੁਣ ਮੈਂ ਅਗਲੀ ਗੱਲ ਤੇ ਆਉਣਾ। ਮੇਰੇ ਕੋਲ ਅੱਜ ਤਕਰੀਬਨ 2 ਸਾਲ ਪਹਿਲੇ ਅੱਜ ਦੀ ਤਰੀਕ ਤੇ 17 ਨਵੰਬਰ 2022 'ਚ ਸਾਬਰ ਸਿੰਘ ਜੀ ਇੱਕ notification on the eve of Himachal elections Aam Aadmi Party ਨੇ ਕੱਢਿਆ, ਜਿਹਦੇ ਵਿੱਚ EMPLOYEES ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਇਹ ਯਕੀਨ ਦਿਵਾਇਆ ਗਿਆ ਕਿ ਤੁਹਾਡੀ ਓਲਡ ਏਜ ਪੈਨਸ਼ਨ ਦੇ ਕੇਸਿਸ ਜਿਹੜੇ OPS scheme, old pension scheme, sorry, old pension scheme ਅਸੀਂ ਲਾਗੂ ਕਰ, ਉਹਦੀ ਨੋਟੀਫਿਕੇਸ਼ਨ ਮੇਰੇ ਕੋਲ ਕਾਪੀ ਪਈ। 2 ਸਾਲ ਗੁਜ਼ਰਨ ਦੇ ਬਾਵਜੂਦ ਕੁਝ ਵੀ ਨਹੀਂ ਕੀਤਾ। ਸਾਡੀ ਗਵਰਨਮੈਂਟ ਆਈ, ਅਸੀਂ ਉਸ ਤੋਂ ਬਾਅਦ ਇਹਨਾਂ ਦੀ ਨੋਟੀਫਿਕੇਸ਼ਨ ਤੋਂ ਬਾਅਦ ਸਾਡੀ ਗਵਰਨਮੈਂਟ ਆਂਦੀ, ਹਿਮਾਚਲ 'ਚ ਅਸੀਂ ਲਾਗੂ ਕੀਤਾ ਜੀ, ਰਾਜਸਥਾਨ 'ਚ ਅਸੀਂ ਲਾਗੂ ਕੀਤਾ, ਛੱਤੀਸਗੜ੍ਹ 'ਚ ਅਸੀਂ ਲਾਗੂ ਕੀਤਾ। ਮੇਰੀ ਅੱਜ ਹੀ EMPLOYEES ਨਾਲ ਗੱਲ ਹੋ ਰਹੀ ਸੀ, ਜਿਹੜੇ ਯੂਨੀਅਨਸ ਦੇ ਪ੍ਰਧਾਨ ਨੇ, ਉਹਨਾਂ ਕਿਹਾ ਬਾਜਵਾ ਸਾਹਿਬ ਅਸੀਂ EMPLOYEE ਹਾਂ, ਅਸੀਂ ਕਹਿ ਨਹੀਂ ਸਕਦੇ, ਬਟ ਤੁਸੀਂ EMPLOYEES ਨੂੰ ਓਪਨ ਅੱਜ ਪੰਜਾਬ ਦੇ ਵਿੱਚ ਬੇਨਤੀ ਕਰੋ, ਝੋਲੀ ਅੱਡ ਕੇ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ EMPLOYEES ਨੂੰ ਕਿ ਜੋ ਤੁਹਾਡਾ ਇਹਨਾਂ ਨੇ ਹਾਲ ਕੀਤਾ, ਕੱਲ੍ਹ ਤਕਰੀਬਨ 1000 ਆਦਮੀ ਪੁਲਿਸ ਦਾ EMPLOYEES ਨੂੰ ਉਹਨਾਂ ਦੀ ਗੱਲ, ਉਹ ਕੇਜਰੀਵਾਲ ਤੱਕ ਆਪਣੀ ਗੱਲ ਫਰਿਆਦ ਪਹੁੰਚਾਉਣਾ ਚਾਹੁੰਦੇ, ਨਹੀਂ ਸੀ ਗੱਲ ਸੁਣੀ। ਤੇ ਉਹਨਾਂ ਨੇ ਮੈਨੂੰ ਇਹ ਵੀ ਗੱਲ ਦੱਸੀ ਕਿ ਬਾਜਵਾ ਸਾਹਿਬ ਸਾਡੀਆਂ 3 ਕਿਸ਼ਤਾਂ ਜਿਹੜੀਆਂ DAs ਦੀਆਂ ਨੇ, 11% ਸਾਡਾ DA ਅਜੇ ਤੱਕ ਇਹਨਾਂ ਨੇ ਨਹੀਂ।
ਡੰਡੇ ਮਾਰੇ ਜਾ ਰਹੇ ਨੇ, ਦਸਤਾਰਾਂ ਲਾਹੀਆਂ ਜਾ ਰਹੀਆਂ, ਚੁੰਨੀਆਂ ਖਿੱਚੀਆਂ ਜਾ ਰਹੀਆਂ, ਡਰਾਏ ਜਾ ਰਹੇ ਨੇ, ਧਮਕਾਏ ਜਾ ਰਹੇ। ਇਹ ਤੇ ਹੈ ਜੀ ਇੱਕ ਐਸਪੈਕਟ ਜਿਹੜਾ ਕੇਜਰੀਵਾਲ ਸਾਹਿਬ ਦਾ। ਹੁਣ ਮੈਂ ਕਿਉਂਕਿ ਉਸ ਸਰਜ਼ਮੀਨ ਤੇ ਆਇਆ ਜਿੱਥੋਂ ਇਹ ਆਮ ਆਦਮੀ ਪਾਰਟੀ ਸ਼ੁਰੂ ਹੋਈ ਹੈ, ਉਹ ਸੰਗਰੂਰ ਐਂਡ ਬਰਨਾਲਾ, ਇਹ ਦੋ ਜ਼ਿਲ੍ਹੇ ਜਿਹੜੇ ਨੇ, ਇੱਥੋਂ ਕੰਮ ਇਹ ਸ਼ੁਰੂ ਹੋਇਆ ਇਹਨਾਂ। ਮੈਂ ਪੁੱਛਣਾ ਚਾਹੂੰਗਾ ਕੇਜਰੀਵਾਲ ਸਾਹਿਬ, ਅੱਜ ਤੋਂ ਚੰਦ ਦਿਨ ਪਹਿਲੇ 5 ਨਵੰਬਰ ਨੂੰ ਇਸੇ ਮਹੀਨੇ ਦੀ ਨਿਦਾਮਪੁਰ ਪਿੰਡ 'ਚ, ਬਿਲਕੁਲ ਸੰਗਰੂਰ ਅਸੈਂਬਲੀ ਹਲਕੇ 'ਚ, ਇੱਥੋਂ ਕੋਈ 10-15 ਕਿਲੋਮੀਟਰ ਤੇ ਹੋਣਾ, ਉਥੋਂ ਇੱਕ ਗਰੀਬ ਕਿਸਾਨ 2 ਏਕੜ ਦਾ, ਬਲਵਿੰਦਰ ਸਿੰਘ ਉਹਦਾ ਨਾਂ, 10 ਦਿਨ ਲਗਾਤਾਰ ਤੁਹਾਡੀ ਇਸ ਮੰਡੀ 'ਚ ਬੈਠਾ ਰਿਹਾ, ਸੰਗਰੂਰ ਦੀ ਮੰਡੀ 'ਚ, ਉਹਦੀ ਫਸਲ ਨਹੀਂ ਚੁੱਕੀ ਗਈ। ਕੈਂਸਰ ਦਾ ਪੇਸ਼ੈਂਟ ਸੀ ਉਹ, ਹਤਾਸ਼ਿਤ ਹੋ ਕੇ ਉਸ ਨੇ ਸਲਫਾਜ਼ ਖਾ ਕੇ ਆਤਮ ਹੱਤਿਆ ਕਰ ਲਈ। ਮੈਂ ਪੁੱਛਣਾ ਚਾਹੂੰ ਕੇਜਰੀਵਾਲ ਸਾਹਿਬ ਨੂੰ, ਇਹਨਾਂ ਨੇ ਪਹਿਲਾ ਵਚਨ ਦਿੱਤਾ ਸੀ ਸਮੁੱਚੇ ਪੰਜਾਬ ਨੂੰ ਕਿ ਜਿੱਦਣ ਮੇਰੀ ਸਰਕਾਰ ਆਈ, ਇਹ ਸਰਕਾਰ ਇਹਨਾਂ ਦੀ ਮਾਰਚ ਦੇ ਮਹੀਨੇ 2022 ਚ ਆਈ ਸੀ, ਇਹਨਾਂ ਕਿਹਾ ਅਪ੍ਰੈਲ ਤੋਂ ਕੋਈ ਖੁਦਕਸ਼ੀ ਪੰਜਾਬ 'ਚ ਨਹੀਂ ਹੋਈ, ਜੇ ਹੋਏਗੀ ਮੈਂ ਪਰਸਨਲੀ ਰਿਸਪੌਂਸਿਬਲ ਹੋਊਂਗਾ। ਮੈਂ ਕੇਜਰੀਵਾਲ ਸਾਹਿਬ ਦੀ ਗੱਲ ਦੁਹਰਾਉਣਾ ਚਾਹੁੰਦਾ, ਕਿਉਂਕਿ ਸਾਰੀਆਂ ਗੱਲਾਂ ਬੇਸਿਕਲੀ ਜਾਂ ਸੰਗਰੂਰ ਜਾਂ ਮਾਨਸੇ ਜਾਂ ਬਰਨਾਲੇ 'ਚ ਕੀਤੀਆਂ ਗਈਆਂ। ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ, ਤੁਹਾਡਾ ਦਾਸ as leader of the opposition, ਕਿਉਂਕਿ ਮੈਂ ਆਪਣੇ ਚੰਦ ਕੁਝ ਕੁਲੀਗਸ ਨੂੰ ਮਿਲਣ ਵਾਸਤੇ, ਉਹਨਾਂ ਦੀ ਮੁਲਾਕਾਤ ਵਾਸਤੇ ਨਾਭਾ ਜੇਲ੍ਹ 'ਚ ਗਿਆ ਸੀ। ਮੇਰੇ ਨਾਲ ਇੱਕ ਲੜਕਾ ਕੰਮ ਕਰਦਾ ਮੇਰੀ ਮੀਡੀਆ ਟੀਮ 'ਚ, ਉਹਨੂੰ ਮੈਂ ਪੁੱਛਿਆ ਕਿ ਕਾਕਾ, ਤੂੰ ਇਸੇ ਜ਼ਿਲ੍ਹੇ ਦਾ, ਇਹ ਨਿਦਾਮਪੁਰ ਕਿੰਨੀ ਕੁ ਦੂਰ ਤੇ? ਉਹਨੇ ਕਿਹਾ ਜੀ 18-20 ਕਿਲੋਮੀਟਰ ਤੇ ਹੈ, ਤੇ ਹੁਣ ਆਪਾਂ ਆਏ ਆ ਤੇ ਆਪਾਂ ਉਧਰ ਦੀ 2 ਮਿੰਟ ਹੁੰਦੇ ਜਾਈਏ। ਮੈਂ ਕਿਹਾ ਠੀਕ ਹੈ। ਮੈਂ ਉੱਥੇ ਗਿਆ, ਅਸੀਂ ਜਾ ਕੇ ਢਾਰਸ ਦਿੱਤੀ ਉਸ ਪਰਿਵਾਰ ਨੂੰ, ਸਾਰੇ ਪਿੰਡ ਦੇ ਲੋਕ ਉੱਥੇ ਇਕੱਤਰ ਹੋਏ। ਮੈਨੂੰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਭਗਵੰਤ ਮਾਨ ਜੀ, ਨਾ ਕੇਜਰੀਵਾਲ ਸਾਹਿਬ ਜਿਹੜੇ ਆਪ ਦੇ ਇੱਕ ਨੈਸ਼ਨਲ ਕਨਵੀਨਰ ਨੇ, ਨਾ ਭਗਵੰਤ ਮਾਨ ਜੀ ਜਿਨ੍ਹਾਂ ਦਾ ਆਪਣਾ ਜ਼ਿਲ੍ਹਾ ਹੈ, ਨਾ ਐਮਪੀ ਮੀਤ ਹੇਅਰ ਸਾਹਿਬ, ਨਾ ਤਿੰਨ ਇਹਨਾਂ ਦੇ ਮਿਨਿਸਟਰ ਨੇ ਇਸ ਜ਼ਿਲ੍ਹੇ ਦੇ ਜੀ, ਨਾ ਉੱਥੋਂ ਦੀ ਸੰਗਰੂਰ ਦੀ ਆਪਣੀ ਐਮਐਲਏ, ਕੋਈ ਆਦਮੀ ਨੇ ਉਹਨਾਂ ਦਾ ਘਰ ਅੱਜ ਦੇ ਦਿਨ ਤੱਕ ਵਿਜ਼ਿਟ ਨਹੀਂ ਕੀਤਾ। 5 ਤਰੀਕ ਤੋਂ ਅੱਜ ਦੀ ਤਰੀਕ ਲਾ ਲਓ ਤੁਸੀਂ, 12 ਦਿਨ ਹੋ ਗਏ। ਤੁਹਾਡਾ ਦਾਸ ਗਿਆ। ਮੈਂ ਹੁਣ ਆਨਾ, ਅੱਛਾ, ਕੋਈ ਇਹਨਾਂ ਨੂੰ ਫਾਈਨੈਂਸ਼ੀਅਲ ਕੰਪਨਸੇਸ਼ਨ ਨਹੀਂ ਅੱਜ ਦੇ ਦਿਨ ਤੱਕ ਮਿਲੀ। ਮੈਂ ਡੀਸੀ ਨੂੰ ਤੇ ਚੀਫ ਸੈਕਟਰੀ ਨੂੰ ਇਮੀਡੀਏਟਲੀ ਫੋਨ ਕਰਕੇ ਕਿਹਾ ਕਿ ਤੁਹਾਡੀ ਕੋਈ ਜ਼ਿੰਮੇਵਾਰੀ ਹੈ ਨਹੀਂ ਗਰੀਬ ਘਰਾਂ ਤੇ ਪਹੁੰਚਣ ਦੀ, ਐਂਡ ਰਿਸਪੌਂਸਿਬਿਲਿਟੀ ਤੁਹਾਡੀ ਹੈ। 5 ਲੱਖ ਦਾ ਉਹਦੇ ਤੇ ਕਰਜ਼ਾ ਵੀ ਹੈ, ਉਸ ਘਰ ਨੂੰ ਵਿਜ਼ਿਟ ਨਹੀਂ ਕੀਤਾ। ਫਿਰ ਮੈਂ ਆਇਆ ਜੀ ਧੂਰੀ ਮੰਡੀ। ਅੱਜ 1 ਅਕਤੂਬਰ ਤੋਂ 31 ਅਕਤੂਬਰ, 31 ਦਿਨ ਉਹ ਤੇ 17 ਅੱਜ ਲਾ ਲਓ, 48 ਦਿਨ ਹੋ ਗਏ। 48 ਦਿਨਾਂ 'ਚ ਇੱਕ ਵੀ ਮੰਡੀ ਵਿੱਚ ਭਗਵੰਤ ਮਾਨ ਕਿਸਾਨਾਂ ਦਾ ਹਾਲ